ਪਾਤੜਾਂ ਸਿਨੇਮਾ ਹਾਲ ਦੇ ਵਿੱਚ ਖੜੇ ਆ, ਜਿੱਥੇ ਕਿ ਬੱਬੂ ਮਾਨ ਸਪੈਸ਼ਲ ਆਪਣੀ ਫਿਲਮ ਨੂੰ ਆਰਗੇਨਾਈਜ਼ ਕਰਨ ਲਈ ਆਏ ਨੇ। ਸੋ ਆਪਣੇ ਨਾਲ ਕਾਫੀ ਆਡੀਅੰਸ ਵੀ ਇੱਥੇ ਮੌਜੂਦ ਹੈ, ਜੋ ਬੱਬੂ ਮਾਨ ਨੂੰ ਪਸੰਦ ਕਰਦੇ ਨੇ ਤੇ ਉਹਨਾਂ ਦੀ ਆਉਣ ਵਾਲੀ ਫਿਲਮਾਂ ਨੂੰ ਵੀ ਬਹੁਤ ਪਸੰਦ ਕਰਦੇ ਨੇ। ਸੋ ਇੱਥੇ ਕਾਫੀ ਨੌਜਵਾਨ ਮੁੰਡੇ ਵੀ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ। ਉਹਨਾਂ ਦਾ ਖੂਨ ਜੋ ਹੈ ਨਾ ਗਰਮ ਹੈ, ਇਸ ਟਾਈਮ ਖੋਲਿਆ ਹੋਇਆ ਬ- ਬੱਬੂ ਮਾਨ ਨੂੰ ਮਿਲਣ ਲਈ। ਕੀ ਨਾਂ ਹੈ ਵੀਰੇ ਆਪਣਾ?
ਮੇਰਾ ਦੀਪ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਮੈਂ ਜੀ ਪਟਿਆਲੇ ਤੋਂ ਜੀ, ਪਟਿਆਲੇ ਜ਼ਿਲ੍ਹਾ ਜੀ, ਮਤੌਲੀ ਪਿੰਡ ਹੈ ਜੀ।
ਅੱਛਾ, ਤੇ ਸ਼ੀਸ਼ੇ ਵੀ ਭੰਨਦੇ ਨੇ ਹਨਾ?
ਹਾਂਜੀ। ਹਾਂਜੀ ਹਾਂਜੀ, ਧੱਕਾਬਾਜੀ ਬਾਹਲਾ ਗਰਮ ਹੈ ਜੀ, ਹਾਂਜੀ।
ਮਾਹੌਲ ਕਾਫੀ ਗਰਮ ਕਰਤਾ ਹਨਾ? ਤੇ ਕਿਵੇਂ ਬੱਬੂ ਮਾਨ ਨੂੰ ਮਿਲਣ ਲਈ ਤੁਸੀਂ ਇੱਥੇ ਖੜੇ ਹੋ?
ਹਾਂਜੀ ਹਾਂਜੀ, ਸਪੈਸ਼ਲੀ ਪੇਪਰ ਛੱਡ ਕੇ ਆਏ ਮੈਂ ਤਾਂ ਬੀ ਸੀ ਏ ਦਾ ਅੱਧ 'ਚ ਜੀ। ਹਾਂਜੀ।
ਇੰਨਾ ਜ਼ਿਆਦਾ ਪਿਆਰ ਹੈ?
ਹਾਂਜੀ ਹਾਂਜੀ।
ਸੋ ਸੋ ਤੁਹਾਨੂੰ ਬੱਬੂ ਮਾਨ ਨਾਲ ਤੇ ਉਹਨਾਂ ਦੀ ਫਿਲਮਾਂ ਨਾਲ ਇੰਨਾ ਜ਼ਿਆਦਾ ਪਿਆਰ ਹੈ ਕਿ ਤੁਸੀਂ ਆਪਣਾ ਪੇਪਰ ਵੀ ਛੱਡ ਕੇ ਉਹਨਾਂ ਲਈ ਇੱਥੇ ਆਏ ਹੋ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਆਸ ਕਰਦੇ ਹੋ ਕਿ ਬੱਬੂ ਮਾਨ ਤੁਹਾਨੂੰ ਮਿਲ ਕੇ ਜਾਵੇ?
ਹਾਂਜੀ ਹਾਂਜੀ, ਜ਼ਰੂਰੀ, ਸਾਰਿਆਂ ਨੂੰ ਮਿਲ ਕੇ ਜਾਣਾ ਚਾਹੀਦਾ ਜੀ।
ਤੁਸੀਂ ਐਨ- ਐ- ਸਾਰੇ ਖੜੇ ਹੋ ਹਨਾ, ਤਾਂ ਉਹਨਾਂ ਦਾ ਹੱਕ ਬਣਦਾ ਤੁਹਾਨੂੰ ਮਿਲ ਕੇ ਜਾਣ ਦਾ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਜ਼ਰੂਰੀ। ਹਾਂਜੀ, ਆਸ ਲੈ ਕੇ ਆਏ ਹਾਂ ਜੀ ਇੱਕ।
ਅੱਛਾ, ਠੀਕ ਹੈ।
ਹਾਂਜੀ।
ਤੁਸੀਂ ਇਹ ਜੋ ਫਿਲਮ ਇਹਨਾਂ ਦੀ ਆਈ ਹੈ ਸ਼ੌਂਕੀ ਸਰਦਾਰ, ਤੁਸੀਂ ਫਿਲਮ ਵੇਖੀ ਹੈ ਉਹ?
ਹਾਂਜੀ ਹਾਂਜੀ, ਵੇਖੀ, ਬਹੁਤ ਸੋਹਣੀ ਹੈ ਜੀ।
ਕਿਵੇਂ ਦੀ ਲੱਗੀ ਹੈ ਤੁਹਾਨੂੰ ਫਿਲਮ?
ਬਹੁਤ ਘੈਂਟ ਲੱਗੀ ਹੈ ਜੀ।
ਕਿੰਨਾ ਕੁ ਪਿਆਰ ਜੋ
ਬਹੁਤ ਪਿਆਰ, ਮੈਂ ਕਿਹਾ ਅੱਗ ਲਾ ਦੀ, ਸਿਰਾ ਲਾ ਤਾ ਜੀ ਜਮਾਂ। ਹਾਂਜੀ ਹਾਂਜੀ।
ਮਤਲਬ ਕਿੰਨਾ ਕੁ ਪਿਆਰ ਲੋਕਾਂ ਦਾ ਮੇਰੇ ਤੇ ਤੁਹਾਨੂੰ, ਮਤਲਬ ਫੈਮਿਲੀ ਦੇ ਵਿੱਚ?
ਹਾਂਜੀ ਹਾਂਜੀ, ਮਤਲਬ ਇਹ ਹਾਂਜੀ ਹਾਂਜੀ, ਫੈਮਿਲੀ 'ਚ ਵੇਖਣ ਵਾਲੀ ਹੈ ਜੀ, ਕੋਈ ਇਹੋ ਜਿਹੀ ਫਿਲਮ ਨਹੀਂ ਗੀ, ਬਹੁਤ ਸੋਹਣੀ ਫਿਲਮ ਹੈ ਜੀ। ਹਾਂਜੀ ਮੈਮ, Thank you.
thank you ਵੀਰੇ। ਇੱਕ ਮਿੰਟ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਦੋ ਵੀਰੇ ਖੜੇ ਨੇ ਜਿਨ੍ਹਾਂ ਨੇ ਬੱਬੂ ਮਾਨ ਦਾ ਸਪੈਸ਼ਲ ਜੋ ਇੱਥੇ ਟੈਟੂ ਵੀ ਬਣਵਾਇਆ ਹੋਇਆ ਹੈ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਅੰਮ੍ਰਿਤਪਾਲ ਆ।
ਆ ਤੁਹਾਡਾ ਕੀ ਨਾਂ ਹੈ?
ਅਮ ਅਮਨ ਜੀ।
ਕਿੱਥੋਂ ਆਏ ਤੁਸੀਂ?
ਸੁਨਾਮ ਤੋਂ ਜੀ, ਡਿਸਟ੍ਰਿਕਟ ਸੰਗਰੂਰ।
ਸੁਣਾ, ਇੰਨਾ ਜ਼ਿਆਦਾ ਪਿਆਰ ਹੈ ਵੀ ਤੁਸੀਂ ਬਾਹਾਂ ਤੇ ਵੀ ਟੈਟੂ ਬਣਵਾਈ ਬੈਠੇ ਹੋ ਬੱਬੂ ਮਾਨ ਦਾ।
ਬਸ ਬਹੁਤ ਪਿਆਰਾ ਜੀ, ਨਜਾਇਜ਼ ਪਿਆਰਾ, ਕੋਈ ਦੱਸ ਨਹੀਂ ਸਕਦੇ।
ਬਹੁਤ ਪਿਆਰਾ ਜੀ।
ਸਭ ਤੋਂ ਜ਼ਿਆਦਾ ਪਿਆਰ ਹੈ।
ਬਿਲਕੁਲ ਹੀ ਬਿਲਕੁਲ।
ਤੇ ਤੁਸੀਂ ਉਹਨਾਂ ਦੀ ਜਿਹੜੀ ਸ਼ੌਂਕੀ ਸਰਦਾਰ ਫਿਲਮ ਆਈ ਹੈ, ਦੇਖੀ ਹੈ ਤੁਸੀਂ?
ਦੋ ਵਾਰ ਦੇਖੀ ਜੀ ਅੱਜ।
ਕਿਵੇਂ ਕਿਵੇਂ ਦੀ ਲੱਗੀ ਹੈ ਫਿਲਮ?
ਓਕੇ ਜੀ, ਓਕੇ, ਬਸ ਸਮਾਂ ਸਾਰਾ ਕੁਝ ਓਕੇ ਜੀ।
ਤੁਹਾਨੂੰ ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਜੀ।
ਕਿਵੇਂ ਪਿਆਰ ਲੋਕਾਂ ਦਾ ਮਿਲ ਰਿਹਾ ਹੈ ਜਾਂ ਕਿਵੇਂ ਫੈਮਿਲੀ ਦੇ ਵਿੱਚ ਬਹਿ ਕੇ ਵੇਖਣ ਵਾਲੀ ਹੈ?
ਬਹੁਤ ਪਿਆਰ, ਹਾਂ, ਪਰਿਵਾਰਕ ਫਿਲਮ ਹੈ ਜੀ, ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਫਿਲਮ ਹੈ, ਚਾਚੇ ਦਾ ਪਿਆਰ ਵਾਲੀ ਫਿਲਮ ਹੈ, ਸ਼ਰੀਕੇਬਾਜ਼ੀ ਵਾਲੀ ਫਿਲਮ ਨਹੀਂ।
ਤੁਸੀਂ ਸਾਰੇ ਸਾਬਿਤ ਕਰਨ ਆਏ ਬੱਬੂ ਮਾਨ ਦੇ ਫੈਨ ਹੋ, ਕਾਫੀ ਤੁਹਾਨੂੰ ਪਿਆਰ ਹੈ ਬੱਬੂ ਮਾਨ ਦੇ ਨਾਲ।
ਹਾਂਜੀ, ਵਾਧੂ ਪਿਆਰ ਹੈ, ਬਹੁਤ ਪਿਆਰ ਹੈ।
ਜਿੰਨੀਆਂ ਵੀ ਮਤਲਬ ਇਹਨਾਂ ਨੇ ਹੁਣ ਤੱਕ ਫਿਲਮਾਂ ਕੱਢੀਆਂ ਨੇ, ਤੁਹਾਨੂੰ ਕਿਵੇਂ ਦੀ ਲੱਗੀਆਂ ਨੇ?
ਬਹੁਤ ਵਧੀਆ, ਬਹੁਤ ਇੱਕ ਇੱਕ ਨੰਬਰ ਜੀ।
ਸਾਰਾ ਕੁਝ ਓਕੇ ਜੀ, ਗਾਣਾ।
ਇਮੋਸ਼ਨਲ ਹੈ ਉਹਦੇ ਵਿੱਚ, ਫੀਲਿੰਗ ਹੈ ਹੈਨਾ, ਤੇ ਪਰਿਵਾਰ ਦੇ ਵਿੱਚ ਬਹਿ ਕੇ ਵੇਖਣ ਵਾਲੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਸਾਰੀਆਂ।
ਅੱਛਾ, ਸੋ ਆਪਣੇ ਵਿੱਚ ਸੋ ਆਪਣੇ ਨਾਲ ਹੋਰ ਵੀ ਇੱਥੇ ਆਡੀਅੰਸ ਮੌਜੂਦ ਹੈ ਜੋ ਸਿਨੇਮਾ ਹਾਲ ਤੋਂ ਬਾਹਰ ਖੜੀ ਹੈ, ਜੋ ਬੱਬੂ ਮਾਨ ਨੂੰ ਹਾਲੇ ਤੱਕ ਨਹੀਂ ਮਿਲ ਸਕੇ, ਉਹਨਾਂ ਦੀ ਵੇਟ ਦੇ ਵਿੱਚ ਇੱਥੇ ਖੜੇ ਨੇ। ਸੋ ਕਈ ਵੀਰਾਂ ਦਾ ਕਹਿਣਾ ਸੀ ਪੇਪਰ ਦੇ ਕੇ ਆਪਣਾ ਕੰਮ ਕਾਰ ਛੱਡ ਕੇ ਅਸੀਂ ਇੱਥੇ ਪਹੁੰਚੇ ਹਾਂ। ਸੋ ਵੀਰ ਹੋਰ ਵੀ ਨੇ। ਅਹ ਕੀ ਨਾਂ ਹੈ ਵੀਰੇ ਆਪਣਾ?
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਤੁਸੀਂ ਇੱਥੋਂ ਹੀ ਆਏ ਹੋ ਪਾਤੜਾਂ ਤੋਂ?
ਨਹੀਂ ਨਹੀਂ, ਮੈਂ ਬਡਰੁੱਖਾਂ ਤੋਂ ਆਇਆ, ਸੰਗਰੂਰ ਤੋਂ।
ਬਡਰੁੱਖਾਂ ਤੋਂ ਇੱਥੇ ਸਪੈਸ਼ਲ ਤੁਸੀਂ ਪਾਤੜਾਂ ਸਿਨੇਮਾ ਹਾਲ 'ਚ ਬੱਬੂ ਮਾਨ ਨੂੰ ਮਿਲਣ ਲਈ ਇੱਥੇ ਆਏ ਹੋ।
ਹਾਂਜੀ ਹਾਂਜੀ।
ਤੇ ਤੁਸੀਂ ਫਿਲਮ ਇਹ ਸ਼ੌਂਕੀ ਸਰਦਾਰ ਜੋ ਇਹਨਾਂ ਦੀ ਨਵੀਂ ਫਿਲਮ ਆਈ, ਤੁਸੀਂ ਪਹਿਲਾਂ ਵੇਖੀ ਹੈ?
ਹਾਂਜੀ ਹਾਂਜੀ, ਪਹਿਲਾ ਐਪੀਸੋਡ ਪਹਿਲਾ ਐਪੀਸੋਡ ਦੇਖਿਆ ਜੀ।
ਕਿਵੇਂ ਦੀ ਅੱਛਾ, ਤੁਹਾਨੂੰ ਕਿਵੇਂ ਦੀ ਲੱਗੀ ਹੈ ਫਿਲਮ?
ਬਹੁਤ ਵਧੀਆ ਜੀ, ਪਰਿਵਾਰ ਵਿੱਚ ਬਹਿ ਕੇ ਦੇਖਣ ਵਾਲੀ ਹੈ ਜੀ, ਪਰਿਵਾਰ ਮੈਂਬਰਾਂ ਨੂੰ ਵੀ ਦਿਖਾਉਣੀ ਚਾਹੀਦੀ ਹੈ ਜੀ ਫਿਲਮ।
ਅੱਜ ਤੁਸੀਂ ਇੱਥੇ ਬਾਹਰ ਖੜੇ ਹੋ ਹਨਾ, ਵੀ ਬੱਬੂ ਮਾਨ ਜੀ ਦੀ ਵੇਟ ਕਰ ਰਹੇ, ਬੱਬੂ ਮਾਨ ਜੀ ਅੰਦਰ ਨੇ, ਤਾਂ ਤੁਹਾਨੂੰ ਲੱਗਦਾ ਕਿ ਮਿਲ ਕੇ ਜਾਣਗੇ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ, ਮਿਲ ਕੇ ਜਾਣਗੇ ਸਾਰਿਆਂ ਨੂੰ, ਸ- ਦਰਸ਼ਨ ਹੋ ਗਈ, ਉਹੀ ਬਹੁਤ ਹੈ ਜੀ। ਉਹ ਪਿੰਡ ਜਾਵਾਂਗੇ, ਬੱਬੂ ਮਾਨ ਦੇ ਟੈਟੂ ਬਣਵਾਉਣਾ ਜੀ ਉਹਨਾਂ ਦੇ ਬਸ।
ਵਾਹ, ਇੰਨਾ ਜ਼ਿਆਦਾ ਪਿਆਰ ਹੈ ਵੀ ਤੁਸੀਂ ਟੈਟੂ, ਇੱਧਰ ਵੀਰ ਜੀ ਪੇਪਰ ਛੱਡ ਕੇ ਆਏ ਨੇ, ਤੁਸੀਂ ਟੈਟੂ ਬਣਵਾਉਣਾ ਹੈ।
ਹਾਂ ਜੀ।
ਇੰਨਾ ਜ਼ਿਆਦਾ ਪਿਆਰ ਮਤਲਬ।
ਦਿਲੋਂ ਪਿਆਰ ਹੈ ਜੀ ਬਾਈ ਨਾਲ।
ਅੱਛਾ, ਦਿਲੋਂ ਪਿਆਰ ਹੈ।
ਹਾਂ ਜੀ।
ਉਹਨਾਂ ਤੱਕ ਤਾਂ ਫਿਰ ਮੈਸੇਜ ਪਹੁੰਚਦਾ ਬਣਦਾ ਹੀ ਹੈ।
ਹਾਂਜੀ ਹਾਂਜੀ, ਪਰ ਤੁਸੀਂ ਭਜਾਓਗੇ ਹੁਣ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂ ਜੀ।
ਸੋ ਵੀਰ ਜੀ ਦਾ ਕਹਿਣਾ ਹੈ, ਕਈ ਵੀਰੇ ਪੇਪਰ ਛੱਡ ਕੇ ਵੀ ਇੱਥੇ ਆਏ ਨੇ ਤੇ ਕਈਆਂ ਨੇ ਇੱਥੇ ਟੈਟੂ ਵੀ ਨਾਮ ਤੇ ਬਣਾਉਣਾ ਹੈ।
ਇਤਿਹਾਸ ਦੇ ਦਰਮਿਆਨ ਕੋਈ ਵਾਪਰੀ ਘਟਨਾ ਜੋ ਉਹਦੀ ਫਿਲਮ ਬਣਾਉਂਦਾ ਨਾ, ਉਹ ਬਹੁਤ ਛੇਤੀ ਨਹੀਂ ਬਣਾਈ ਜਾ ਸਕਦੀ, ਉਹਨੂੰ ਬਹੁਤ ਟਾਈਮ ਲੱਗਦਾ। ਜਿੱਦਾਂ ਸੁੱਚਾ ਸੂਰਮਾ ਨੂੰ ਦੋ ਸਾਲ ਲੱਗ ਗਏ ਸੀ ਤਿਆਰੀ ਕਰਨੇ, ਕਿੱਦਾਂ ਦੇ ਕੱਪੜੇ ਲੈਣੇ ਆ, ਕਿੱਦਾਂ ਦੇ ਸੈੱਟ ਤਿਆਰ ਕਰਨੇ ਆ, ਉਹਦੇ 'ਚ ਵਕਤ ਬਹੁਤ ਜਾਂਦਾ। ਫਿਰ ਉਹ ਹੌਲੀ ਹੌਲੀ ਹੁੰਦਾ, ਹਰ ਵਾਰੀ ਨਹੀਂ ਹੋ ਸਕਦਾ ਉਹ ਕਨਸੈਪਟ। ਔਰ ਦੇਖਣ ਵਾਲੇ ਵੀ ਕਈ ਵਾਰੀ ਨਾ ਕਰ ਜਾਂਦੇ ਵਾਰ ਵਾਰ ਜਦੋਂ ਇੱਕ ਵਿਸ਼ਾ ਬਣਾਉਣਾ।
ਮਾਨ ਸਾਹਿਬ, ਤੁਸੀਂ ਏਕਮ ਵਰਗੀਆਂ ਫਿਲਮਾਂ ਜਿਹੜੀਆਂ ਮੁੱਦਿਆਂ ਦੇ ਆਧਾਰਿਤ ਫਿਲਮਾਂ, ਹੋਰ ਵੀ ਬਹੁਤ ਸਾਰੀਆਂ ਫਿਲਮਾਂ ਤੁਹਾਡੀਆਂ, ਇਹ ਇਸ ਫਿਲਮ ਦੇ ਵਿੱਚ ਕਿਸ ਕਿਰਦਾਰ ਨੂੰ ਤੁਸੀਂ ਉਭਾਰਨ ਦੀ ਕੋਸ਼ਿਸ਼ ਕੀਤੀ ਹੈ? ਜੱਦੀ ਅਹ, ਸ਼ੌਂਕੀ ਸਰਦਾਰ ਜਿਹੜੀ ਹੈ, ਇਹ ਵੀ ਇੱਕ ਮਤਲਬ ਪੰਜਾਬ ਦੀ ਰਵਾਇਤ ਹੈ।
ਆਇਆ ਮੈਨੂੰ ਇਹ ਆਸ ਸੀ ਵੀ ਸੱਤ ਦਿਨ ਹੋ ਗਏ, ਤੁਸੀਂ ਦੇਖੀ ਹੋਣੀ ਹੈ। ਜੇ ਤੁਸੀਂ ਦੇਖਦੇ ਫਿਰ ਥੋ- ਤੁਹਾਡਾ ਸਵਾਲ ਡਿਫਰੈਂਟ ਹੋਣਾ ਸੀ। ਸੋ ਤੁਹਾਨੂੰ ਜਿਹੜੇ ਪੱਤਰਕਾਰ ਸੱਜਣ ਹੈ, ਮੈਂ ਬੇਨਤੀ ਕਰਦਾ ਹੁੰਦਾ ਵੀ ਜਿਸ ਵਿਸ਼ੇ ਤੇ ਆਪਾਂ ਗੁਫ਼ਤਗੂ ਕਰਨੀ ਹੈ, ਦੇਖਿਆ ਜ਼ਰੂਰ ਕਰੋ, ਕਿਉਂਕਿ ਬਹੁਤ ਚੀਜ਼ਾਂ ਮੈਂ ਆਪਣੇ ਮੂੰਹੋਂ ਤੁਹਾਨੂੰ ਕਹੂੰਗਾ, ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਆਪਣੀ ਸੈਲਫ ਪ੍ਰੇਜ਼ ਕਰਦੇ ਹਾਂ, ਪਰ ਜੋ ਤੁਸੀਂ ਇਹ ਮੂਵੀ ਅੱਜ ਜਾਂ ਕੱਲ੍ਹ ਜ਼ਰੂਰ ਵੇਖਿਓ ਸਾਡੇ ਕਰਕੇ, ਤੇ ਤੁਸੀਂ ਬੇਸ਼ੱਕ ਟਿਕਟ ਵੀ ਨਾ ਲਿਓ, ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਤੁਹਾਨੂੰ ਸਾਰਿਆਂ ਨੂੰ,
ਨਹੀਂ, ਤੁ- ਤੁਹਾਡੇ ਮੂੰਹੋਂ ਕੁਹਾ ਕੇ ਲੋਕਾਂ ਤੱਕ ਗੱਲ ਲੈ ਕੇ ਜਾਣੀ
ਸਾਰੇ ਤੁਸੀਂ
ਕਿੰਨਾ ਕੁ ਪਿਆਰ ਮਤਲਬ ਫਿਲਮ ਨੂੰ ਲੈ ਕੇ ਤੁਹਾਨੂੰ
ਜੀ, ਇਸ਼ੂ ਇਹ ਹੈ।
ਸਾਰੇ ਵੀਰ ਭੈਣ
ਕਿੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ, ਕਿੰਨੀ ਕੁ ਤੁਹਾਨੂੰ ਮਤਲਬ ਆਸਾਂ ਨੇ?
ਦੇਖੋ, ਪਿਆਰ ਤਾਂ ਤੁਸੀਂ ਇੰਟਰਨੈਟ ਨਾਲ ਜੁੜੇ ਆ, ਤੁਸੀਂ ਦੇਖ ਹੀ ਲਿਆ। ਫਿਲਮਾਂ ਪੰਜਾਬ 'ਚ ਬਹੁਤ ਬਣਦੀਆਂ ਔਰ ਬਹੁਤ ਸਫਲ ਵੀ ਹੁੰਦੀਆਂ, ਔਰ ਅਸੀਂ ਚਾਹੁੰਦੇ ਹਾਂ ਕਿ ਸਿਨੇਮਾ ਵੱਡਾ ਹੋਵੇ, ਕਿਉਂਕਿ ਇੱਕ ਫਿਲਮ ਸਿੱਧੇ ਜਾਂ ਅਸਿੱਧੇ ਤੌਰ 'ਤੇ ਛੇ ਮਹੀਨੇ ਲਈ ਦੋ ਸੌ ਤੋਂ ਚਾਰ ਸੌ ਬੰਦੇ ਨੂੰ ਰੁਜ਼ਗਾਰ ਦਿੰਦੀ ਹੈ। ਜੇ ਇੱਕ ਫਿਲਮ ਸਫਲ ਹੁੰਦੀ ਹੈ ਤਾਂ ਪ੍ਰੋਡਕਸ਼ਨ ਹਾਊਸ ਦੋ ਸ਼ੁਰੂ ਕਰ ਸਕਦਾ। ਸੋ ਇੱਕ ਮਾਧਿਅਮ ਹੈ, ਮਤਲਬ ਕੋਈ ਪਰਮਾਨੈਂਟ ਜੋਬ ਨਹੀਂ ਦੇ ਸਕਦੇ, ਬਟ ਰੁਜ਼ਗਾਰ ਦਿੰਦੀ ਹੈ। ਔਰ ਜਿੱਥੋਂ ਤੱਕ ਪਿਆਰ ਦੀ ਗੱਲ ਹੈ, ਭਈ ਫਿਲਮਾਂ ਪਹਿਲਾਂ ਵੀ ਬਣੀਆਂ, ਅੱਗੇ ਵੀ ਬਣਨੀਆਂ, ਪਰ ਐਂ ਮੇਲਾ ਲੱਗਦਾ ਤੁਸੀਂ ਵੇਖਿਆ ਕਦੇ? ਇਹ ਤਾਂ ਸਾਡੇ ਵਾਲੇ ਲਾਉਂਦੇ ਆ, ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਕਿਉਂਕਿ ਲੋਕ ਕਾਫੀ, ਜੋ ਆਡੀਅੰਸ ਆਪਾਂ ਨੇ ਦੇਖੀ ਹੈ ਬਾਹਰ ਖੜੀ, ਤਿੰਨ ਘੰਟੇ ਹੋ ਗਏ, ਕਾਫੀ ਦੇਰ ਤੋਂ ਵੇਟ ਕਰ ਰਹੇ ਸੀ ਮਾਨ ਸਾਹਿਬ ਆਉਣ ਵਾਲੇ ਨੇ, ਮਾਨ ਸਾਹਿਬ ਆਉਣ ਵਾਲੇ ਨੇ।
ਦੇਖੋ, ਉਹ ਖੁਸ਼ ਹੈ ਵੀ ਮੈਂ ਆ ਗਿਆ, ਸਿਨੇਮੇ ਵਾਲੇ ਦੁਖੀ ਨੇ ਤੇ ਦੋ ਸ਼ੀਸ਼ੇ ਟੁੱਟ ਗਏ ਬਾਹਰ।
ਉਹ ਟਫਨ ਗਲਾਸ ਮਹਿੰਗਾ ਵੀ ਆਉਂਦਾ।
ਨਹੀਂ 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 ਸਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ, ਇਸ ਗੱਲੋਂ ਹੈ ਵੀ ਸਾਡੇ ਵਾਲੇ ਬਹੁਤ ਖੁਸ਼ ਹੈ।
ਉਹ ਤੁਹਾਡੀ ਖੁਸ਼ੀ ਆਉਣ ਚ ਕਹਿੰਦੇ ਕੋਈ ਪਰਵਾਹ ਨਹੀਂ, ਸ਼ੀਸ਼ਾ ਟੁੱਟ ਗਿਆ।
ਪੰਜਾਬੀ-
ਤੇ ਤੁਸੀਂ ਮਤਲਬ ਵੱਸਦੇ ਜੋ ਪੰਜਾਬੀ ਨੇ, ਦੇਸ਼ ਵਿਦੇਸ਼ਾਂ 'ਚ ਬੈਠੇ ਨੇ, ਤੇ ਉਹਨਾਂ ਨੂੰ ਤੁਸੀਂ ਕੀ ਇਸ ਫਿਲਮ ਨੂੰ ਲੈ ਕੇ ਕੀ ਮੋਟੀਵੇਸ਼ਨ ਦਾ ਕੀ ਮੈਸੇਜ ਦੇਣਾ?
ਨਹੀਂ, ਉਹਨਾਂ ਨੇ ਤਾਂ ਚੱਕਿਆ ਪਿਆ ਕੰਮ ਬਾਹਰ ਵਾਲਿਆਂ ਨੇ ਤਾਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤਾਂ ਇਹ ਤਾਂ ਗ੍ਰੇਡਿੰਗ 'ਚ ਹਾਂ ਹਾਈਲੀ।
ਸਾਊਥ ਦੀਆਂ ਫਿਲਮਾਂ ਤੇ ਬਹੁਤ ਜ਼ਿਆਦਾ ਪੈਸਾ ਲਾਉਂਦੇ ਨੇ, ਬਹੁਤ ਵੱਡੇ ਬਜਟ ਦੀਆਂ ਫਿਲਮਾਂ ਬਣਦੀਆਂ ਨੇ, ਐਕਸ਼ਨ ਭਰਪੂਰ ਨੇ। ਤੁਸੀਂ ਕਿਹਾ ਕਿ ਪੰਜਾਬ ਵਿੱਚ ਦੋ ਤਰ੍ਹਾਂ ਦੀ ਮੂਵੀ ਦੇਖੀ ਜਾਂਦੀ ਹੈ, ਹਾਸ ਰਸ ਤੇ ਪਰਿਵਾਰ। ਕੀ ਉਸ ਤਰ੍ਹਾਂ ਦੀਆਂ ਉਸ ਤਰ੍ਹਾਂ ਦੀ ਇਨਵੈਸਟਮੈਂਟ ਪੰਜਾਬ ਵਿੱਚ ਵੀ?
ਨਹੀਂ ਨਹੀਂ ਇਨਵੈਸਟਮੈਂਟ ਦੇਖੋ ਪਤਾ ਕੀ ਹੁੰਦਾ, ਡਿਪੈਂਡ ਕਰਦਾ ਕੈਮਰੇ ਦੇ ਪਿੱਛੇ ਜਿੰਨੇ ਮਰਜ਼ੀ ਪੈਸੇ ਖਰਚ ਦਿਓ। ਮੰਨ ਲਓ ਹੀਰੋ ਨੂੰ ਵੈਨਿਟੀ ਸਸਤੇ ਵਾਲੀ ਨਹੀਂ ਪਸੰਦ, ਉਹਨੂੰ ਪੰਜਾਹ ਹਜ਼ਾਰ ਰੁਪਏ ਦਿਹਾੜੀ ਵਾਲੀ ਚਾਹੀਦੀ ਹੈ। ਉਹ ਰੋਟੀ ਤੋਂ ਬਾਅਦ ਬਹੁਤ ਮਹਿੰਗਾ ਕੇਕ ਖਾਂਦਾ ਹੈ, ਉਹਨੂੰ ਫਾਸਟ ਫੂਡ ਚਾਹੀਦਾ। ਇੱਦਾਂ ਪੈਸੇ ਕਈ ਵਾਰੀ ਦੋ ਚਾਰ ਕਰੋੜ ਵੈਸੇ ਹੀ ਵੇਸਟ ਹੋ ਜਾਂਦਾ। ਜੇ ਤੁਸੀਂ ਸਿਆਣਪ ਅਤੇ ਅਕਲ ਨਾਲ ਬਣਾਓ, ਬਹੁਤ ਬਜਟ ਕੰਟਰੋਲ ਕਰ ਜਾਂਦਾ ਹੈ। ਔਰ ਮੈਂ ਤੁਹਾਡੇ ਨਾਲ ਪਹਿਲਾਂ ਵੀ ਤੁਸੀਂ ਘਰ ਬੈਠੇ ਡਿਸਕਸ ਕਰਦੇ ਸੀ ਕਿ ਪੰਜਾਬ ਹਰ ਖਿੱਤੇ ਦਾ ਇੱਕ ਪੈਟਰਨ ਹੁੰਦਾ। ਧਾਰਮਿਕ ਫਿਲਮਾਂ ਦੀ ਲੋਕ ਬਹੁਤ ਆਕਾਂਕਸ਼ਾ ਕਰਦੇ ਹੈ, ਕਿਉਂਕਿ ਜਿਹੜੀ ਜਿਹੜੇ ਜਿਹੜੀ ਸਾਡੇ ਤੋਂ ਪਹਿਲੀ ਜਨਰੇਸ਼ਨ ਹੈ ਅਤੇ ਜਿਹੜੀ ਸਾਡੇ ਤੋਂ ਬਾਅਦ ਵਾਲੀ ਹੈ, ਉਹਨਾਂ 'ਚ ਗੈਪ ਬਹੁਤ ਹੈ। ਜਿਹੜੀ ਸਾਡੇ ਤੋਂ ਪਹਿਲੀ ਜਨਰੇਸ਼ਨ ਆ, ਉਹ ਆਸਤਿਕ ਬਹੁਤ ਜ਼ਿਆਦਾ ਸੀ। ਜਿਹੜੇ ਭਵਿੱਖ ਵਾਲੇ ਆ ਬੱਚੇ, ਉਹ ਉਸ ਤਰ੍ਹਾਂ ਉਸ ਕਦਰ ਆਸਤਿਕ ਨਹੀਂ ਜਿਸ ਤਰ੍ਹਾਂ ਮਾਪੇ ਆ ਉਹਨਾਂ ਦੇ, ਉਹ ਜ਼ਿਆਦਾ ਇੰਟਰਨੈਟ 'ਤੇ ਹੈ। ਉਹ ਇੱਕ ਗੈਪ ਹੈ ਅਤੇ ਮਾਂ ਬਾਪ ਚਾਹੁੰਦੇ ਆ ਕਿ ਬਣਨ, ਬਟ ਧਾਰਮਿਕ ਫਿਲਮਾਂ 'ਚ ਬਹੁਤ ਬੰਦਿਸ਼ ਹੈ, ਤੁਸੀਂ ਬਹੁਤ ਫਿਲਮਾਂ ਬਣਾ ਨਹੀਂ ਪਾਓਗੇ, ਭਵਿੱਖ 'ਚ ਵੀ ਸ਼ਾਇਦ ਨਾ ਬਣਾ ਪਾਓ, ਕਿਉਂਕਿ ਜਿਹੜੇ ਧਰਮ ਨੂੰ ਹੋਲਡ ਕਰਦੇ ਆ, ਜਿਹੜੇ ਅਹੁਦਿਆਂ 'ਤੇ ਹੈ, ਸ਼ਾਇਦ ਉਹਨਾਂ ਦਾ ਇੱਕ ਅਲੱਗ ਨਜ਼ਰੀਆ, ਉਹ ਸਿਨੇਮੇ ਨੂੰ ਮਾਧਿਅਮ ਨਹੀਂ ਮੰਨਦੇ ਐਜੂਕੇਸ਼ਨ ਦਾ। ਉਹ ਪਹਿਲਾਂ ਤਾਂ ਇਹ ਗੋਸ਼ਟੀਆਂ ਹੋਣਗੀਆਂ, ਅੱਛੇ ਲੋਕ ਸਾਰੇ ਬੈਠਣਗੇ ਅਤੇ ਜੇ ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਦੂਰ ਤੱਕ ਗੱਲ ਜਾਂਦੀ ਹੈ ਤਾਂ ਸ਼ਾਇਦ ਕੋਈ ਹੱਲ ਨਿਕਲੂਗਾ। ਔਰ ਦੂਜੀ ਗੱਲ ਹੈ ਕਿ ਸਾਡੇ ਸਿਨੇਮੇ ਦੀ ਲਿਮੀਟੇਸ਼ਨ ਹੈ, ਜਾਂ ਤਾਂ ਪਰਿਵਾਰਕ ਫਿਲਮ ਪਸੰਦ ਕਰਦੇ ਹੈ ਜਾਂ ਫਿਰ ਕਾਮੇਡੀ ਫਿਲਮ। ਔਰ ਜਿਹੜੀ ਐਕਸ਼ਨ ਫਿਲਮ ਹੈ, ਜਿੱਦਾਂ ਤੁਸੀਂ ਸਾਊਥ ਦੀ ਗੱਲ ਕਰੀ ਹੈ, ਉਹਦੇ 'ਚ ਫਿਰ ਨੌਜਵਾਨ ਤਾਂ ਬਹੁਤ ਜਾਂਦੇ ਪਰ ਫੈਮਲੀਆਂ ਨਹੀਂ ਜਾਂਦੀਆਂ।
ਮਾਨ ਸਾਹਿਬ, ਐਕਸ਼ਨ ਤਾਂ ਸਾਡੇ ਬਲੱਡ ਦੇ ਵਿੱਚ ਹੈ ਨਾ ਸ਼ੁਰੂ ਤੋਂ, ਗੁਰੂ ਸਾਹਿਬਾਨ ਤੋਂ ਲੈ ਕੇ।
ਤੁਸੀਂ ਸਮਝਦੇ ਨਹੀਂ, ਇਹ ਤੁਹਾ ਇਹ ਤੁਹਾਡਾ ਸਾਡਾ ਜਜ਼ਬਾਤ ਹੈ, ਬਟ ਜਦੋਂ ਸਿਨੇਮੇ ਦੀ ਆਪਾਂ ਪੂਰੀ ਕੈਲਕੂਲੇਸ਼ਨ ਕਰਦੇ ਹਾਂ, ਜਿੱਦਾਂ ਤੁਸੀਂ ਥੀਏਟਰ ਵਾਲਿਆਂ ਨੂੰ ਪੁੱਛੋ, ਦੱਸਣਗੇ ਤੁਹਾਨੂੰ ਕਿ ਜਿਸ ਫਿਲਮ 'ਚ ਬਹੁਤ ਜ਼ਿਆਦਾ ਐਕਸ਼ਨ ਹੋਵੇ, ਉਹਦੇ 'ਚ ਲੇਡੀਜ਼ ਨਹੀਂ ਆਉਂਦੀਆਂ, ਉਹਨੂੰ ਅਵੋਇਡ ਕਰਦੀਆਂ। ਤਾਂ ਫਿਰ ਉਹ ਹਾਂ, ਆ ਬੀਬੀ ਬੈਠੇ ਦੱਸ ਦੋਗੇ ਤੁਸੀਂ ਕਾਹਤੇ ਨਹੀਂ ਲੜਾਈ ਪਸੰਦ ਕਰਦੀਆਂ?
ਪਸੰਦ ਵੀ ਨਹੀਂ ਕਰਦੀਆਂ।
ਘਰ ਤਾਂ ਬਹੁਤ ਲੜਦੀਆਂ, ਕਹਿੰਦੇ ਸੱਸ ਨੂੰਹ ਦੀ ਲੜਾਈ।
ਪਹਿਲਾਂ ਨਾਲੋਂ ਹੁਣ ਬਹੁਤ ਲੇਡੀਜ਼ ਦੇ ਵਿੱਚ ਬਹੁਤ ਫਰਕ ਪੈ ਗਿਆ।
ਨਹੀਂ, ਸੱਸ ਨੂੰਹ ਦੀ ਵੀ ਤਾਂ ਲੜਾਈ ਹੈ।
ਹੁੰਦੀ ਸੀ ਨਾ, ਉਹ ਨੂੰਹ ਸੱਸ ਧੀਆਂ ਵਾਲਾ ਪਿਆਰ ਪੈ ਗਿਆ।
ਨਹੀਂ।
ਬਹੁਤ ਜ਼ਿਆਦਾ।
ਨਹੀਂ, ਤੁਸੀਂ
ਮੇਰੀ ਚੇਂਜਿੰਗ ਆ ਗਈ ਜੀ।
ਨਹੀਂ ਭੈਣੇ, ਤੁਸੀਂ ਭੈਣੇ ਮਿਸਗਾਈਡ ਕਰਦੇ ਹੋ, ਬਣਦੀ ਨਹੀਂ।
ਮੇਰੇ ਮੁਤਾਬਿਕ।
ਉਹ ਬਾਪੂ ਪਿੰਡ ਰਹਿੰਦਾ ਤੇ ਨੂੰਹ ਤੇ ਮੁੰਡਾ ਫਲੈਟ ਚੰਡੀਗੜ੍ਹ ਰਹਿੰਦੇ ਆ। ਉਹ ਤਾਂ ਆਪਣਾ ਰਾਸ਼ਨ ਰੂਸ਼ਨ ਲੈਣ ਆਉਣੇ ਮਤਲਬ ਵੀਕਐਂਡ।
ਜਿਹੜੀ ਜਿੱਦਾਂ ਅੱਜ ਤੋਂ ਵੀਹ ਸਾਲਾਂ ਦਾ ਸਿਨੇਮਾ ਸੀਗਾ, ਫਿਲਮਾਂ ਸੀਗੀਆਂ, ਅੱਜ ਦੀਆਂ ਫਿਲਮਾਂ ਨੇ ਕੀ ਅੰਤਰ ਆਇਆ, ਕੀ ਫਰਕ ਪਿਆ?
ਮੈਂ ਨਾ ਜਿੱਥੇ ਵੀ ਬਾਈ ਜੀ ਜਾਂਦਾ ਹੈ, ਆਹ ਕਾਨਫਰੰਸਾਂ ਕਰਦੇ ਹਾਂ, ਸੁੱਚੇ ਸੂਰਮੇ ਵੇਲੇ ਵੀ, ਹੁਣ ਵੀ। ਹਾਲਾਂਕਿ ਸੁੱਚਾ ਸੂਰਮਾ ਨੂੰ ਚਾਰ ਸਾਲ ਲੱਗ ਗਏ ਸੀ ਕਿਉਂਕਿ ਕੋਈ ਉਹਨਾਂ ਦਾ ਆਪਸ 'ਚ ਥੋੜ੍ਹਾ ਬਹੁਤਾ ਤਕਰਾਰ ਸੀ ਵਿਚਾਰਕ। ਮੈਂ ਜਿੱਥੇ ਵੀ ਜਾਂਦਾ ਦੋ ਫਿਲਮਾਂ ਦੀ ਅਕਸਰ ਡਿਮਾਂਡ ਹੁੰਦੀ ਹੈ, ਹਵਾਏਂ ਟੂ ਕਦੋਂ ਬਣਾਉਣੀ ਹੈ, ਹਸ਼ਰ ਟੂ ਕਦੋਂ ਬਣਾਉਣੀ ਹੈ, ਜਾਂ ਤੁਸੀਂ ਜਿੱਦਾਂ ਕਿ ਏਕਮ ਵਰਗੀ ਫਿਲਮ ਕਦੋਂ ਬਣਾਉਣੀ ਹੈ। ਹਵਾਏਂ ਆਪਣੀ ਦੋ ਹਜ਼ਾਰ ਦੋ ਤਿੰਨ 'ਚ ਆਈ ਸੀ, ਹੈ ਨਾ? ਅਤੇ ਤੁਸੀਂ ਜੇ ਉਸ ਵਿਸ਼ੇ ਨੂੰ ਅੱਜ ਵੀ ਪਸੰਦ ਕਰ ਰਹੇ ਹੋ ਤਾਂ ਫਿਰ ਕੀ ਬਦਲਾਅ ਆਇਆ? ਜੇ ਦੋ ਹਜ਼ਾਰ ਅੱਠ 'ਚ ਬਣੀ ਫਿਲਮ ਨੂੰ ਤੁਸੀਂ ਕਹਿ ਰਹੇ ਹੋ ਵੀ ਹਸ਼ਰ ਵਰਗੀ ਫਿਲਮ ਸਾਨੂੰ ਹੋਰ ਚਾਹੀਦੀ ਹੈ, ਤਾਂ ਫਿਰ ਕੋਈ ਬਦਲਾਅ ਨਹੀਂ ਆਇਆ।
ਕਿਉਂਕਿ ਹਸ਼ਰ ਫਿਲਮ ਸਰ ਤੁਹਾਡੀ ਬਹੁਤ ਪਪੂਲਰ ਹੋਈ ਸੀ, ਬਹੁਤ ਹਿੱਟ ਹੋਈ ਸੀ, ਲੋਕਾਂ ਨੇ ਬਹੁਤ ਪਸੰਦ ਕੀਤੀ।
ਹਾਂ, ਮੈਂ ਦੇਖੋ, ਜਜ਼ਬਾਤ ਕਦੇ ਨਾ ਨਵਾਂ ਹੁੰਦਾ, ਨਾ ਪੁਰਾਣਾ ਹੁੰਦਾ, ਨਾ ਇਹਦਾ ਕੋਈ ਟਰੈਂਡ ਹੁੰਦਾ। ਸੌ ਸਾਲ ਪਹਿਲਾਂ ਵੀ ਜਦੋਂ ਬੰਦਾ ਦੁਖੀ ਹੁੰਦਾ ਸੀ ਤਾਂ ਉਸੇ ਤਰ੍ਹਾਂ ਰੋਂਦਾ ਸੀ, ਅੱਜ ਵੀ ਉੱਦਾਂ ਹੀ ਰੋਂਦਾ। ਸੋ ਇਹ ਉੱਦਾਂ ਹੀ ਨਾ, ਇਹ ਇੰਟਰਨੈਟ 'ਤੇ ਜਦੋਂ ਅਸੀਂ ਚਕਾਚੌਂਧ ਦੇਖਦੇ ਹਾਂ, ਕਈ ਵਾਰੀ ਸਾਨੂੰ ਲੱਗਦਾ, ਬਟ ਗਰਾਊਂਡ ਰੂਟ 'ਤੇ ਰਿਐਲਿਟੀ ਹੋਰ ਹੁੰਦੀ ਹੈ। ਬੇਸ ਪੱਤਰਕਾਰਤਾ, ਜਿੱਦਾਂ ਹੁਣ ਤੁਸੀਂ ਐਜ਼ ਏ ਪ੍ਰੈਸ ਰਿਪੋਰਟਰ ਬੈਠੋ, ਇਹ ਪੱਤਰਕਾਰਤਾ ਹੈ, ਬਟ ਇੰਟਰਨੈਟ 'ਤੇ ਅਲੱਗ ਤਰ੍ਹਾਂ ਦੀ ਪੱਤਰਕਾਰਤਾ ਵੀ ਹੁੰਦੀ ਹੈ। ਬਟ ਹੋ ਸਕਦਾ ਤੁਹਾਨੂੰ ਦੇਖਣ ਵਾਲੇ ਬਹੁਤ ਘੱਟ ਵਿਊ ਹੋਣ ਅਤੇ ਗਪੌੜ ਵਾਲੇ ਲੋਕਾਂ ਨੂੰ ਕਈ ਵਾਰੀ ਮਿਲੀਅਨ ਮਿਲੀਅਨ ਦੇਖ ਲੈਂਦਾ, ਪਰ ਅਸੀਂ ਇਹ ਨਹੀਂ ਨਾ ਮੰਨ ਸਕਦੇ ਕਿ ਉਹ ਪੱਤਰਕਾਰਤਾ। ਸੋ ਇਸ ਕਰਕੇ ਮੈਨੂੰ ਲੱਗਦਾ ਕਦੇ ਵੀ ਇਸ ਤਰ੍ਹਾਂ ਬਦਲਣਾ ਨਹੀਂ, ਵਿਰਾਸਤ ਕਦੇ ਨਹੀਂ ਛੱਡੀ ਜਾਂਦੀ। ਜਦੋਂ ਭਾਸ਼ਾ ਜਿੰਨਾ ਚਿਰ ਲਿਪੀ ਜਿਉਂਦੀ ਹੈ, ਉਨਾ ਚਿਰ ਇਹੀ ਇਮੋਸ਼ਨ ਰਹੂਗਾ। ਜਦੋਂ ਇਹ ਲਿਪੀ ਜਿਸ ਹਿਸਾਬ ਨਾਲ ਕਨਵੈਂਟ ਸਕੂਲ ਭਾਰਤ 'ਚ ਆ ਗਏ, ਉਹ ਤਾਂ ਆਜ਼ਾਦੀ ਵੇਲੇ ਸ਼ੁਰੂ ਹੋ ਗਏ ਸੀ ਕਲੋਨੀਅਲ ਰੂਲ 'ਚ, ਫਿਰ ਸ਼ਾਇਦ ਬਹੁਤ ਚੀਜ਼ਾਂ ਬਦਲ ਜਾਣ।
ਮਾਨ ਸਾਹਿਬ, ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਤੁਹਾਡੀ ਹੋਰ ਵੀ ਤਿਆਰੀ ਹੈ ਕੋਈ? ਕੀ ਲੈ ਕੇ ਆ ਰਹੇ ਹੋ?
ਵਿਸ਼ਾ ਕੀ ਹੋਵੇਗਾ ਸਰ ਆਉਣ ਵਾਲੇ ਸਮੇਂ 'ਚ?
ਹੈ ਨਾ, ਕਾਹਲੀ ਨਾ ਕਰੋ। ਫਿਰ ਕਈ ਵਾਰੀ ਅਸੀਂ ਨਾ
ਮਾਨ ਸਾਹਿਬ, ਹਸ਼ਰ ਟੂ ਦੇ ਦੋ ਜੀ।
ਸੱਚੀ ਮਾਇਆ ਨਾ ਅਸੀਂ ਨਾ ਫਸੇ ਹੋਏ ਹਾਂ। ਹਸ਼ਰ ਜਦੋਂ ਬਣਾਈ ਸੀ ਨਾ, ਉਦੋਂ ਵੀ ਹਸ਼ਰ ਟੂ ਦਾ ਚੱਲਿਆ ਸੀ ਵੀ ਬਣਾ ਦਿਓ, ਕੰਪਨੀ ਵੀ ਕਹਿੰਦੀ ਸੀ, ਬਹੁਤ ਪੈਸੇ ਦੇ ਰਹੇ ਸੀ ਉਦੋਂ ਰੌਸ ਵਾਲੇ। ਮੈਂ ਕਿਹਾ ਨਹੀਂ, ਮੈਂ ਕਿਸਾਨੀ ਵਾਲੀ, ਹੁਣ ਮੇਰਾ ਹੱਥ ਪੈ ਗਿਆ ਫਿਲਮਾਂ ਨੂੰ, ਮੈਂ ਤਾਂ ਕਿਸਾਨਾਂ 'ਤੇ ਬਣਾਉਣੀ ਹੈ ਔਰ ਜਿਹੜੀ ਪੰਜਾਬ ਦੀ ਦਸ਼ਾ ਭਵਿੱਖ 'ਚ ਹੋਣੀ ਹੈ। ਅੱਜ ਦੇਖੋ ਪਾਣੀ ਦਾ ਰੌਲਾ ਪੈ ਹੀ ਰਿਹਾ, ਪਾਣੀ ਜ਼ਹਿਰੀਲਾ ਹੋ ਗਿਆ, ਥੱਲੇ ਚਲੇ ਗਿਆ ਔਰ ਡੇਂਜਰ ਜ਼ੋਨ 'ਚ ਪਾਣੀ ਹੈ। ਅਜੇ ਤਾਂ ਪਤਾ ਨਹੀਂ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਬੇਪਰਵਾਹ ਹੈ, ਇੰਟਰਨੈਟ 'ਤੇ ਟਿਕਟੋਕ 'ਤੇ ਮਟਕਿਆਂ 'ਚ ਜ਼ਿਆਦਾ ਮਸ ਮਸਰੂਫ ਹੈ, ਬਟ ਤੁਸੀਂ ਦੇਖਿਓ ਭਵਿੱਖ ਬਹੁਤ ਡੇਂਜਰਸ ਹੈ। ਇਹ ਪਾਣੀਆਂ ਦਾ ਵੀ ਮੁੱਲ ਪੈ ਜਾਣਾ। ਜਿੱਦਾਂ ਕੈਲੀਫੋਰਨੀਆ 'ਚ ਆਪਣੇ ਅੱਗ ਲੱਗੀ ਸੀ ਐਲ ਏ 'ਚ, ਅਤੇ ਧਰਤੀ 'ਚੋਂ ਅਗਲਿਆਂ ਨੇ ਪਾਣੀ ਨਹੀਂ ਕੱਢਣ ਦਿੱਤਾ ਕਿਉਂਕਿ ਇੱਕ ਬੰਦੇ ਨੇ ਖਰੀਦਿਆ ਹੋਇਆ ਸੀ। ਇਸ ਕਰਕੇ ਭਵਿੱਖ ਬੜਾ ਹੈ। ਇਹ ਤਾਂ ਆਪਾਂ ਹੁਣ ਮਣਾ ਮੂੰਹੀ ਪਾਣੀ ਵੀ ਡੋਲ੍ਹਦੇ ਹਾਂ, ਗੱਡੀਆਂ ਧੋਂਦੇ ਹਾਂ, ਬਟ ਭਵਿੱਖ 'ਚ ਤਾਂ ਅਸੀਂ ਬੂੰਦ ਬੂੰਦ ਨੂੰ ਤਰਸ ਜਾਂਗੇ। ਸੋ ਮੈਨੂੰ ਲੱਗਦਾ ਵਿਸ਼ੇ ਤਾਂ ਇਸ ਤਰ੍ਹਾਂ ਦੇ ਹੋਣਗੇ। ਹਸ਼ਰ ਉਹ ਹਸ਼ਰ ਨਾ ਪਿਛਲੇ ਤਿੰਨ ਚਾਰ ਸਾਲ ਤੋਂ ਡਿਮਾਂਡ ਹੈ। ਹੁਣ ਹਸ਼ਰ ਦਾ ਪੰਗਾ ਇਹ ਹੈ ਵੀ ਜਦੋਂ ਵੀ ਅਸੀਂ ਹਸ਼ਰ ਦੀ ਕਹਾਣੀ ਲਿਖਦੇ ਹਾਂ ਤਾਂ ਤੁਹਾਡੇ ਸਾਰਿਆਂ ਦੇ ਇਮੋਸ਼ਨ ਉਹਨਾਂ ਕਿਰਦਾਰਾਂ ਨਾਲ ਬਹੁਤ ਜੁੜੇ ਹੁੰਦੇ ਆ। ਕੁਛ ਉਦੋਂ ਯੰਗ ਸੀ, ਕੁਛ ਉਦੋਂ ਮੈਚੁਰ ਸੀ, ਸਾਰਿਆਂ ਨੇ ਇੱਕ ਦੂਜੇ ਨਾਲ ਰਿਲੇਟ ਕਰਦੇ ਆ। ਉਹਨਾਂ ਕਰੈਕਟਰਾਂ ਨੂੰ ਨਾਲ ਲੈ ਕੇ ਹਸ਼ਰ ਕਿੱਦਾਂ ਬਣੂਗੀ, ਇੱਕ ਇਹ ਸਵਾਲ ਆ। ਜੇ ਉਹਨਾਂ ਨੂੰ ਛੱਡਦੇ ਆ ਫਿਰ ਉਹ ਕਿੱਦਾਂ ਬਣੂਗੀ?
ਹੁਣ ਜਦੋਂ ਵੀ ਮਿਲਦੇ ਆ ਤਾਂ ਤੁਸੀਂ ਜਿਹੜੇ ਉਹ ਕਰੈਕਟਰਸ ਨਾਲ ਜੁੜੇ ਹੋਏ ਆ, ਫਿਰ ਉਹਨਾਂ ਨੂੰ ਵੀ ਧਿਆਨ ਰੱਖਣਾ ਪੈਣਾ, ਫਿਰ ਉਸ 'ਤੇ ਕਹਾਣੀ ਤਾਣਨੀ ਪਊਗੀ, ਕਿਉਂਕਿ ਉਹ ਤਾਂ ਕਾਲਜ ਲਾਈਫ ਦੀ ਕਹਾਣੀ ਸੀ। ਉਹ ਤੋਂ ਬਾਅਦ ਅਸੀਂ ਤੁਸੀਂ ਬਹੁਤ ਮੈਚੁਰ ਹੋ ਗਏ, ਬਟ ਬਣਾ ਦਾਂਗੇ, ਮੈਂ ਲੱਭਾਂ ਲੱਭ ਲੂੰਗਾ ਤੋੜ, ਇਹ ਤੁਹਾਡੇ ਨਾਲ ਵਾਅਦਾ ਰਿਹਾ।
ਕਿੱਥੋਂ ਆਏ ਹੋ ਤੁਸੀਂ?
ਮੈਂ ਖਨੌਰੀ ਤੋਂ ਜੀ।
ਖਨੌਰੀ ਤੋਂ।
ਮੈਂ ਆਇਆ ਸਾਢੇ ਚਾਰ ਵਜੇ ਦਾ ਜੀ।
ਕਮਾਲ ਹੈ, ਤੁਸੀਂ ਅ, ਸਾਢੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਮਤਲਬ ਵੇਟ ਕਰ
ਠੀਕ ਹੈ, ਟਿਕਟ ਤਾਂ ਮਿਲੀ ਨਹੀਂ ਜੀ, ਮੈਂ ਚੱਲ ਦਰਸ਼ਨ ਕਰਕੇ ਜਾਣੇ ਬਾਈ ਇਹਦੇ।
ਕਮਾਲ ਹੈ, ਤੁਸੀਂ ਦਰ- ਦਰਸ਼ਨਾਂ ਨੂੰ ਲੈ ਕੇ ਇੱਥੇ ਮਤਲਬ ਵੇਟ।
ਮੈਂ ਕਹਿ ਰਿਹਾ ਜੀ, ਰੂਹ ਖੁਸ਼ ਹੋ ਗਈ ਜੀ।
ਦਰਸ਼ਨ ਕੀਤੇ ਤੁਸੀਂ ਉਹਨਾਂ ਦੇ?
ਮੈਂ ਕਹਿ ਰਿਹਾ ਜੀ, ਰੂਹ ਖੁਸ਼ ਹੋ ਗਈ।
ਤੁਸੀਂ ਫੇਸ ਟੂ ਫੇਸ।
ਮੇਰਾ ਡੀਜੇ ਦਾ ਕੰਮ ਆ, ਸਪੈਸ਼ਲ ਬਾਈ ਦੇ ਗਾਣੇ ਵੱਜਦੇ ਆ।
ਅੱਛਾ।
ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ।
ਸੋ ਮੈਂ ਬੱਬੂ ਮਾਨ ਜੀ ਨੂੰ ਸਪੈਸ਼ਲ ਕਹਿਣਾ ਚਾਹਾਂਗੀ ਕਿ ਜੋ ਆਡੀਅੰਸ ਤੁਹਾਡੇ ਲਈ ਬਾਹਰ ਵੇਟਿੰਗ ਤੇ ਖੜੀ ਹੈ, ਉਹਨਾਂ ਨੂੰ ਮਿਲ ਕੇ ਜ਼ਰੂਰ ਜਾਣ, ਠੀਕ ਹੈ, ਕਿਉਂਕਿ ਇੰਨਾ ਜ਼ਿਆਦਾ ਪਿਆਰ ਸਤਿਕਾਰ ਜੋ ਲੋਕ ਤੁਹਾਡੀ ਫਿਲਮ ਨੂੰ ਤੇ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਜੋ ਦੇ ਰਹੇ ਨੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ।